ਹਵਾ ਨਾ ਪਵੇ, ਦੇਖੋ ਕਿੰਨੀ ਹਨੇਰੀ ਚੱਲਦੀ ਆ। ਜੇ ਮੀਂਹ ਲੈ ਵੀ ਹੋ ਗਈ ਜਮਾਂ ਫੁੱਲ ਉੱਪਰ ਤੱਕ। ਭਰ ਲੈ ਉੱਪਰ ਤੱਕ। Hello guys, welcome back to, I hope ਤੁਸੀਂ ਸਾਰੇ ਘੈਂਟ ਹੋਵੋਗੇ। ਘੈਂਟ ਹੀ ਆਪਾਂ ਵੀ। ਚੱਲੇ ਆਂ ਗੁਰਦੁਆਰਾ ਸਾਹਿਬ, ਸਵੇਰ ਦੇ ਵੱਜ ਗਏ 6:15 ਤੇ ਮੱਥਾ ਟੇਕ ਕੇ ਆਉਣੇ ਪਹਿਲਾਂ। ਅੱਜ ਆਪਾਂ ਆਪਣੀ ਵੱਢ ਕੇ 40 ਕੁ ਵਿੱਘੇ ਫੇਰ ਲਾਵਾਂਗੇ ਪਿੰਡ। ਸੁੱਖੂ ਵੀ ਵੱਢਣੀ ਹੈ ਜੀ, ਭੋਲੇ ਹੱਟੀ ਵਾਲੀ ਦੀ ਵੱਢਣੀ ਆ। ਪਰ ਅੱਜ ਆਪਣੀ ਵੱਢਦੇ ਆ ਪਹਿਲਾਂ, ਸਵੇਰੇ ਸਵੇਰੇ ਵੱਢੀ ਜਾਊਗੀ ਆਪਣੀ 10-11 ਵਜੇ ਤੱਕ। ਉਸ ਤੋਂ ਬਾਅਦ ਉਹਨਾਂ ਦੀ ਵੱਢ ਦਾਂਗੇ। ਉਹ ਆਪਣੀ ਭੱਠੇ ਵਾਲੀ ਦੂਰ ਰਹਿ ਗਈ, ਫਿਰ ਵੀ ਥੋੜ੍ਹੀ ਜਿਹੀ ਰਹਿ ਜਾਊਗੀ। ਚਲ ਜਿੰਨੀ ਕੁ ਵੱਢੀ ਜਾਊ ਉਨੀ ਕੁ ਵੱਢ ਲਿਆਉਣੀ ਆ, ਬਾਕੀ ਫਿਰ ਆਪਾਂ ਇੱਧਰ ਵੀ ਵੱਢਣੀ ਆ ਨਾ ਆ ਕੇ ਪਿੰਡ।
Incoming voice call from Ranjot.
ਲੋ, ਇੱਕ ਡਰਾਈਵਰ ਨਹੀਂ ਹਜੇ ਆਇਆ, ਜਦ ਆ ਗਿਆ ਫਿਰ ਚੱਲਦੇ ਆ। ਕੱਲ੍ਹ ਨਰਮੇ ਵਢਾਈ ਗਿਆ ਰਾਤ ਨੂੰ, ਟਾਰ ਬੱਕਰ ਚੋਕ ਹੋਇਆ ਪਿਆ ਇੱਕ। ਬੰਦੇ ਨੂੰ ਐਵੇਂ ਨਹੀਂ ਪਤਾ ਲੱਗਦਾ ਵੀ ਸਾਡੀ ਨਰਮ ਆ, ਸਾਡੀ ਸੁੱਕੀ ਆ। ਨਾ ਜੀ, ਸਾਡੀ ਵੱਢ ਦੋ, ਰਾਤ ਨੂੰ ਵੀ ਵੱਢ ਦੋ। ਚੈੱਕ ਤਾਂ ਕਰ ਲਓ। ਉੱਪਰ ਦੀ ਦਿਖਾਉਣੇ ਸਾਨੂੰ। ਲੈ ਵੀ ਮਿੱਤਰਾ, ਚੱਲੀ ਮਸ਼ੀਨ ਭੱਠੇ ਤੇ ਨੂੰ। ਪਹਿਲਾਂ ਪਿੰਡ ਕਹਿੰਦੇ ਸੀ ਪਿੰਡ ਵੱਢ ਦਾਂਗੇ, ਉਹ ਕਹਿੰਦੇ ਚਲ ਕੋਈ ਨਾ ਦੁਪਹਿਰੇ ਨੂੰ ਆ ਜਿਓ। ਲੋ ਜੀ, ਟਰਾਲੀ ਇੱਥੇ ਹੀ ਰਾਹ 'ਚ ਹੀ ਫੜ ਲਈ। ਮੈਂ ਕਿਹਾ ਦਾਣਾ ਮੰਡੀ 'ਚ ਆਏ ਵੀ ਦਾਣਾ ਮੰਡੀ 'ਚ ਖਾਲੀ ਕਰਾ ਕੇ ਮੜਾ ਇੱਕ ਕਟਾਪਾ ਜੀ। ਰਾਹ 'ਚ ਹੀ ਫੜ ਕੇ ਚੱਲੇ। ਇੱਧਰ ਦੀ ਲੰਘ ਜਾਣਾ, ਭੱਠੇ ਤੇ ਜਾਣਾ। ਲੋ ਜੀ, ਉਹਦਾ ਬੱਲੜ ਮੈਂ ਓਕੇ ਰਿਪੋਰਟ ਕਰਤੇ ਆ, ਅਜੇ ਉਹ 'ਚ ਵੜਦੇ ਆ ਉੱਥੇ। ਰਾਹ ਦਾ ਬੁਰਾ ਹਾਲ ਹੋਇਆ ਪਿਆ। ਇੱਥੋਂ ਟਿੱਪਰ ਲੰਘਦੇ ਸੀ ਨਾ, ਜਿਹੜਾ ਭਾਰਤਮਾਲਾ ਰੋਡ ਬਣਦਾ ਵਾ, ਇੱਧਰੋਂ ਮਿੱਟੀ ਚੱਕੀ ਇਹਨਾਂ ਨੇ ਖਾਸੀ। ਪਹਿਲਾਂ ਆਹ ਵੱਢਣਾ ਸੀ, ਮਸ਼ੀਨ ਵਾਲੇ ਗਲਤੀ ਨਾਲ ਗਾਹਾਂ ਲੰਘ ਗਏ। ਇਹਨਾਂ ਜਾਂਦਾ ਰਾਤ ਪਤਾ ਨਹੀਂ ਲੱਗਣਾ, ਰਾਤ ਇੱਥੇ ਮਗਰ ਵੱਢਿਆ ਸੀ ਤਾਂ ਇਹਨਾਂ ਨੇ ਕਿਹਾ ਵੀ ਉੱਥੇ ਮੂਹਰੇ ਵੱਢਣਾ ਜਿੱਥੇ ਭੱਠਾ ਹੁੰਦਾ। ਆਹ ਪਹਿਲਾਂ ਵੱਢਣਾ ਸੀ, ਚੱਲ ਇਹਦਾ ਬਾਅਦ ਜਾਂਦੇ ਹੋਏ ਵੱਢਦੇ ਨੇ। ਹੁਣ ਪਹਿਲਾਂ ਵੱਡੇ ਘੇਰੇ ਚ ਲਾ ਦੇ, ਛੇਤੀ ਨਿਬੜ ਜੂ। ਫਿਰ ਆ ਕੇ ਫੂਕੇ ਲਾਉਣੀ ਅੱਜ।
ਇਹਦਾ ਭੁਲੇਖੇ ਨਾਲ ਮਸ਼ੀਨ ਉਹ ਸੈਲਰ ਕੋਲ ਨੂੰ ਲੈ ਗਏ ਸੀ, ਉੱਥੋਂ ਮੋੜ ਕੇ ਲਿਆਂਦੀ ਆ। ਘੇਰੇ ਦਾ ਦੋ ਗੇੜੇ ਤਾਂ ਦੇ ਆਏ, ਦੋ ਗੇੜੇ ਦੇ ਆਏ ਘੇਰੇ ਦੇ। ਇਹ ਇੱਥੇ ਜੱਡ ਜੱਡ ਜਿਹੀ ਬਣਦੀ ਆ ਨਾ, ਇੱਥੇ ਖੰਭੇ ਬਾਹਲੇ ਨੇ ਯਾਰ। ਇੱਕ ਤਾਂ 24 ਘੰਟੇ ਵਾਲੀ ਲਾਈਨ ਲੰਘਦੀ ਆ। ਇਹ ਆਪਾਂ ਮਲਚਰ ਮਾਰ ਕੇ, ਇਹ ਇੱਧਰਲੇ ਥਾਂ 'ਚ ਮਲਚਰ ਮਾਰਿਆ ਨਹੀਂ, ਪਰਲੇ 'ਚ ਮਾਰਿਆ ਸੀਗਾ। ਮਲਚਰ ਮਾਰ ਕੇ ਕਰਿਆ ਸੀਗਾ, ਬੀਜੀ ਸੀਗੀ ਕਣਕ, ਇਹ ਵੀ ਪੂਰੀ ਵਧੀਆ ਹੋਈ ਹੋਈ ਆ। ਆਪਣੇ ਜਿਹੜੇ ਜਿੱਥੇ ਭੱਠਾਂ ਦੇ ਲਾਲ ਮਿੱਟੀ ਵਾਲੇ ਥਾਂ 'ਚ ਬੀਜੀ ਹੋਈ ਆ, ਇਹ ਤਾਂ ਪੂਰੀ ਵਧੀਆ। ਇਹਦੀ ਕਣਕ ਜੀਰੀ ਵੀ ਬਹੁਤ ਵਧੀਆ ਹੋਈ ਸੀ ਇੱਥੇ। ਐਨ ਫੁੱਲ ਸਫਾਈ ਆ, ਵਧੀਆ ਚੀਜ਼ ਆ। ਲਓ ਜੀ, ਹੁਣ ਮਸ਼ੀਨ ਵਧੀਆ ਚੱਲਣ ਲੱਗ ਗਈ। ਪਹਿਲਾਂ ਮਾੜੀ ਤੇਲੇ ਜਿਹੇ ਕਰਕੇ ਸਵੇਰੇ ਸਾਝਰੇ ਮਾੜੀ ਤਕਲੀਫ ਆਉਂਦੀ ਸੀ, ਤਕਲੀਫ ਨਹੀਂ ਮੰਨਦੀ, ਸੋਲੋ ਚ ਆਉਣੀ ਬਣੀ, ਨਹੀਂ ਤਾਂ ਦਾਣਾ ਮਾਰਦੀ। ਹੁਣ ਚੱਲ ਪਈ ਸਹੀ, ਧੁੱਪ ਹੁਣ ਚੱਲ ਪਈ, ਆ ਗਈ ਨਾ ਧੁੱਪ ਪੈਣ ਲੱਗ ਗਈ। ਇੰਨੀ ਕੁ ਭਰ ਗਈ ਆ ਤਾਂ ਭਰ ਜਾਣੀ ਆ ਟਰਾਲੀ ਆ, ਇੱਥੋਂ ਹੀ ਇੱਥੋਂ ਭਰ ਜਾਣੀ ਆ। ਫਿਰ ਉਹ ਟਰਾਲੀ 'ਚ ਪਊ ਸਮਾਨ। ਮੈਂ ਵੀ ਲਾਉਣੇ ਪਰਲੇ ਪਾਸੇ। ਜਿਹੜਾ ਲੰਮੇ ਘੇਰੇ ਦਾ ਨਾ ਇਹ। ਆਹ ਟਰਾਲੀ ਆਪਣੀ ਫੁੱਲ ਹੋ ਜੂਗੀ ਇੱਧਰ ਇੱਧਰ, ਬਾਕੀ ਉਹ 'ਚ ਪਾ ਲਾਂਗੇ, ਵਾਧ ਘਾਟ ਹੋਊ ਜਿਹੜੀ। ਲੋ ਜੀ, ਖੱਤਾ ਬਦਲ ਗਿਆ, ਉਹਦਾ ਭਰਨ ਵਾਲੀ ਆ ਵਾ ਟਰਾਲੀ। ਆਹ 5 ਵਿੱਘਿਆਂ ਦੀ ਪੈ ਜੂ, ਉਹ ਚੋਂ, ਉਹ 10 ਵਿੱਘਿਆਂ ਦੀ ਥੋੜ੍ਹੀ ਉਹ ਚੋਂ ਪੈ ਜੂ, ਬਾਕੀ ਨਿਬੜ ਜੂ ਕੰਮ। ਆਪਣਾ ਟਰਾਲੀ ਇੱਕ ਆਪਣੇ ਕੋਲ ਹੋਰ ਹੈਗੀ ਆ, ਚਲੋ ਉਹਦੇ ਨਾਲ ਵੱਢਿਆ ਜਾਊਗਾ। ਭਰ ਲੈ ਉੱਪਰਲਾ ਵੀ। ਵਾਹ ਵੀ ਵਾਹ। ਆਹ ਥਾਂ ਰਹਿ ਗਿਆ ਬਸ।
ਲੋ ਜੀ, ਉਹਦੇ ਭਰਗਾਂ ਵਾਲੀ ਹੋ ਗਈ ਬਸ, ਇੱਕ ਟਾਪਾ ਹੋਰ ਪਊ ਵੱਧ ਤੋਂ ਵੱਧ, ਅੱਧਾ ਅੱਧਾ ਡੇਢ ਪੈ ਜੂ ਵੱਧ ਤੋਂ ਵੱਧ, ਉਦੋਂ ਵੱਧ ਨਹੀਂ ਪੈਂਦਾ। 8 ਵਿੱਘੇ ਥਾਂ ਆਹ ਖੰਭੇ ਤੱਕ ਵੱਢਣੀ ਆ, ਉਦੋਂ ਬਾਅਦ ਹੋਰ ਬੀਜਿਆ, ਲੇਟ ਬੀਜੀ ਆ ਉਦੋਂ। ਆਹ ਆਪਾਂ ਨੇ ਪਹਿਲਾਂ ਬੀਜਤੀ ਖੁਸ਼ਕ ਚ, ਇਹ ਵੀ ਪੂਰੀ ਵਧੀਆ ਹੋ ਗਈ। ਉਹ ਆਪਾਂ ਨੇ ਰੌਣੀ ਕਰਕੇ ਬੀਜੀ ਸੀ, ਉਹ ਵੀ ਵਧੀਆ ਹੋ ਗਈ। ਆਹ ਜਾਣੀ ਕਿ ਪੂਰੀ ਵਧੀਆ ਹੋ ਗਈ।
From mom.
ਹਾਂ ਵੀ ਖਾ ਲਈ ਮੈਂ। ਭੱਠੇ ਤੇ ਆ ਜੀ, ਭੱਠੇ ਤੇ ਵੱਢਦੇ ਆ, ਉੱਥੇ ਖਾ ਲਈ ਬਸ ਘਰੇ। ਚੰਗਾ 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 ਯਾਰ। ਲੋ ਜੀ, ਆਹੀ ਹੁੰਦਾ ਇੱਕ ਗੇੜਾ। ਇੱਧਰ ਵੀ ਵੱਢੀ ਗਈ, ਗੁਰਪਾਲ ਬੈਠਾ ਹੈ, ਨਵਾਂ ਮੁੰਡਾ ਆਇਆ ਆਪਣਾ ਬੇਲੀ। ਬਸ ਆਹ ਥਾਂ ਰਹਿ ਗਿਆ, ਅੱਧੇ ਘੰਟੇ ਦਾ ਕੰਮ ਹੋਰ, ਉਹ ਤੋਂ ਬਾਅਦ ਆਪਣਾ ਕੰਮ ਨਿਬੜ ਜਾਣਾ। ਇਹਨੂੰ ਮੈਂ ਮੋੜਨ ਮਾਰਨ 'ਚ ਮਾੜੀ ਦਿੱਕਤ ਆਉਂਦੀ ਆ, ਊਂ ਤਾਂ ਚਲਾ ਲੈਂਦਾ ਇਹ। ਇੱਕ ਟਾਪਾ ਇਹ 'ਚ ਪਵਾ ਲਿਆ, ਜਿਹੜਾ ਉਹ 'ਚ ਪਾਉਣਾ ਆਪਾਂ ਨੇ ਉੱਧਰੋਂ ਪਵਾ ਲੈਣਾ, ਆਪਣਾ ਸਰ ਜੂਗਾ। ਇਹਦਾ ਸੁੱਖੂ ਦੇ ਮਾੜਾ ਉਹਨੂੰ ਫੋਨ ਕਰਦਾ, ਉਹਦੇ ਜਾਣਾ, ਉਹਨੂੰ ਕਹਿਣਾ ਵੀ ਠੀਕ 12 ਵਜੇ ਨੂੰ ਭਾਈ ਉੱਥੇ ਆ ਜਾਈਂ, ਆਪਾਂ ਟਰਾਲੀ ਪਾਉਣੀ ਆ। ਟਰੈਕਟਰ ਦੀ ਫੁੱਲ ਬੱਸ ਕਰਾਉਂਦੀ ਆ ਅੱਜ ਦਾ, ਫੁੱਲ ਭਰੀ ਕਰਕੇ। ਇੱਕ ਟਾਪਾ ਪੈ ਗਿਆ, ਫੇਰ ਪਤਾ ਨਹੀਂ ਕੀ ਕਰੂਗੀ। ਵੱਟ ਟਪਾਉਣਾ ਦੱਸਦੀ ਆ ਟਰਾਲੀ ਵੀ ਵੱਟ ਟੱਪੀ ਆ। ਟਰੈਕਟਰ ਨੂੰ ਮਗਰ ਨੂੰ ਖਿੱਚਦੀ ਆ, ਮਗਰ ਨੂੰ। ਡਰਾਈਵਰ ਸਾਹਿਬ ਨੇ ਭਰੋਟਾ ਦੇਖਿਆ, ਛਤਰੀ ਭਰੋਟੇ 'ਚ ਜੜਤੀ। ਹੁਣ ਉਹਦੇ ਚੱਬ ਪੈ ਗਿਆ ਥੋੜਾ ਜਿਹਾ। ਓਏ ਓਏ ਓਏ, ਔਗਰ ਦੇਖੀ, ਮੂਹਰੇ ਹੋ ਗਿਆ, ਔਗਰ ਉਹ 'ਚ ਨਾ ਮਾਰੇ। ਲੈ ਵੀ ਆ ਘੇਰਾ ਵੱਢਣ ਲੱਗ ਗਿਆ ਹੁਣ। ਭਾਈ ਸਾਹਿਬ ਨੇ ਇੱਕ ਗਿੱਠ ਦਾ ਡੈਂਟ ਪਾਤਾ, ਇੱਕ ਬਸ ਹੋਰ ਪਊ ਇਹ 'ਚ। ਆਹੀ ਉਹ ਆ ਕੇ ਇਹਨੂੰ ਬਾਹਰ ਕੱਢਦੇ। ਇੱਧਰ ਟਾਇਰ 'ਚ ਹਵਾ ਘੱਟ ਆ ਟਰੈਕਟਰ ਦੇ, ਪਤਾ ਨਹੀਂ ਕਿਵੇਂ ਘੜੀ ਇਹ। ਲੈ ਵੀ ਹੋ ਗਈ ਜਮਾਂ ਫੁੱਲ ਉੱਪਰ ਤੱਕ। ਬਰਾਬਰੋਂ ਛੱਡੀ ਆ ਵੀ ਜਿਹੜੀ 50 ਟਿੱਬੀ ਜਿਹੀ ਲੱਗੀ ਹੋਈ। ਉਹ ਤਾਂ ਝੂਟਾ ਪਊ, ਆਪਣੀ ਬਰਾਬਰ ਹੋ ਜੂਗੀ। ਚੱਪਲਾਂ ਪਈਆਂ ਨੇ ਮਗਰ, ਚੱਕ ਲਈਏ।
ਲੈ ਜੀ, ਪੱਟ ਕੇ ਬਾਹਰ ਮਾਰੀ ਬੰਦੇ ਜੀ। 160 ਕੁਆਂਟਲ ਵਜਨ ਹੋਊ ਇਹ 'ਚ ਹੁਣ। ਇਹ ਗੰਨੇ ਵਾਲੀ ਪੱਟ ਲਿਆਉਂਦਾ ਯਾਰ 200-200 ਕੁਆਂਟਲ ਦੀ, ਇਹਦਾ ਫੇਰ 160 ਕੁਆਂਟਲ ਦੀ, ਨਾਲੇ ਪੱਕਾ ਥਾਂ ਥੱਲੇ। ਉਹ ਸ਼ਰਤਾਂ ਲਾਉਣ ਮੇਰੇ ਨਾਲ ਵੀ ਨਹੀਂ ਨਿਕਲਦੀ ਹੈਗੀ। ਅਸੀਂ ਤੇਰਾ ਦੇਖਣ ਨੂੰ ਬੈਠੇ ਆ ਵੀ ਤੂੰ ਕੀ ਕਰੇਗਾ। ਲੈ ਬਈ, ਚੱਲਦਾ ਕੰਮ। ਲੈ ਵੀ ਮੌਸਮ ਹੋ ਗਿਆ ਪੂਰਾ ਖਰਾਬ। ਤੇ ਵੱਢਤੀ 18 ਵਿੱਘੇ। ਪੂਰਾ ਖਰਾਬ ਹੋ ਗਿਆ ਮੌਸਮ, ਹਨੇਰੀ ਆ ਗਈ, ਮੀਂਹ ਦੇਖੋ, ਮੀਂਹ ਵੀ ਆ ਗਿਆ, ਕਣੀਆਂ ਡਿੱਗਣ ਲੱਗ ਗਈਆਂ। ਮਸ਼ੀਨ ਚਲੀ ਗਈ ਧੁਣਾ। ਵਾਲਾ ਪਵੇ, ਦੇਖੋ ਕਿੰਨੀ ਹਨੇਰੀ ਚੱਲਦੀ ਆ। ਜੇ ਮੀਂਹ ਪੈ ਗਿਆ ਸਾਰਾ ਕੰਮ ਖਰਾਬ ਹੋ ਜਾਊ। ਇੰਨਾ ਤੂਫਾਨ ਚੱਲਦਾ, ਐਂ ਬੱਦਲ ਕੱਢ ਕੇ ਲੈ ਗਿਆ ਉਹਦੇ। ਬਹੁਤ ਜ਼ੋਰ ਦਾ ਤੂਫਾਨ ਆ। ਦੇਖੋ ਕਿਵੇਂ ਘਾਟ ਆ ਗਈ। ਫਸਲਾਂ ਖਰਾਬ ਹੁੰਦੀਆਂ ਹੀ ਹੁੰਦੀਆਂ ਨੇ, ਪਤਾ ਨਹੀਂ ਕੀ ਚੱਕਰ ਆ। ਹਰ ਵਾਰੀ ਇਹ ਮੀਂਹ ਆਉਂਦਾ ਹੀ ਆਉਂਦਾ। ਚੱਲ ਆਹ 18 ਵਿੱਘੇ ਵੱਢੇ ਗਏ, ਕਣੀਆਂ ਆ ਗਈਆਂ ਕੁਛ। ਮੌਸਮ ਤਾਂ ਹੋ ਗਿਆ ਸਾਫ਼, ਕਣੀਆਂ ਪੈ ਗਈਆਂ ਥੋੜ੍ਹੀਆਂ। ਇੰਨੇ ਨਾਲ ਹੀ ਬਹੁਤ ਫਰਕ ਪੈ ਜਾਂਦਾ, ਦਾਣੇ ਸਿੱਟਣ ਲੱਗ ਜਾਂਦੀ ਆ ਮਸ਼ੀਨ, ਛੱਡਣ ਲੱਗ ਜਾਂਦੀ ਆ ਸਿੱਲ ਜਦੋਂ ਹੋ ਜਾਵੇ ਨਾ। ਇੱਧਰ ਬੱਦਲ ਬਹੁਤ ਆ, ਇੱਧਰ ਜਮਾਂ ਸਾਫ਼ ਹੋਣ ਲੱਗ ਗਿਆ, ਧੁੱਪ ਨਿਕਲਦੀ ਆ। ਦੇਖੋ ਕਿਵੇਂ ਕਿੰਨਾ ਘੈਂਟ ਪ੍ਰਕਾਸ਼ ਹੋ ਗਿਆ ਹੁਣ। ਇੱਧਰ ਪੂਰਾ ਬੱਦਲਵਾਈ ਆ, ਉਰੋਂ ਉਰੋਂ ਵਿਚਾਲਾ ਜਿਹਾ ਹੁੰਦਾ, ਇੱਧਰ ਬੱਦਲਵਾਈ, ਇੱਧਰ ਧੁੱਪ। ਹਜੇ ਵੀ ਹਲਕੀ ਹਲਕੀ ਭੂਰ ਡਿੱਗ ਰਹੀ ਆ, ਕਿਉਂਕਿ ਆਪਣੇ ਉੱਪਰ ਹਜੇ ਬੱਦਲ ਖੜਾ। ਇੱਧਰ ਧਲੇਰ ਕੰਨੀ ਸਾਫ਼ ਹੋ ਗਿਆ ਮੌਸਮ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕੈ ਵਜੇ ਚੱਲੂਗੀ ਮਸ਼ੀਨ ਤੇ ਨਿਬੇੜ ਕੇ ਆਊਗੀ ਹੁਣ। ਤੇ ਕੁਛ ਤਾਂ ਉਹਦਾ ਬੈਰਿੰਗ ਢਿੱਲ ਵੀ ਆ, ਢਿੱਲ ਕੱਢਣੀ ਆ ਇੱਕ ਤਾਂ, ਤੇ ਬਾਕੀ ਕੱਲ੍ਹ ਨੂੰ ਨਿਬੇੜ ਕੇ ਫਿਰ ਪਿੰਡ ਛੱਡਾਂਗੇ ਦੁਬਾਰਾ।